ਸਤਿਗੁਰੂ ਨੇ ਸਾਂਝਾ ਉਪਦੇਸ਼ ਦਿੱਤਾ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਉ ਵਰਨਾ ਕੋ ਸਾਂਝਾ। ਐਸਾ ਸਤਿਗੁਰੂ ਦਾ ਘਰ ਹੈ। ਲਾਹੌਰ ਬਿਮਾਰੀ ਫੈਲ ਗਈ ਇੰਨੀ ਜ਼ਿਆਦਾ ਕਿ ਜਿਹੜੇ ਆਪਣੀ ਜਾਨ ਬਚਾਉਣ ਵਾਸਤੇ ਆਪਣੇ ਪਰਿਵਾਰਾਂ ਦੇ ਸਰੀਰਾਂ ਨੂੰ ਵੀ ਛੱਡ ਕੇ ਜਾ ਰਹੇ ਸੀ ਕਿ ਸਾਥੋਂ ਦਫਨਾਏ ਨਹੀਂ ਜਾਂਦੇ, ਸਾਥੋਂ ਨਹੀਂ ਸੰਸਕਾਰ ਹੁੰਦਾ, ਆਪਣਾ ਆਪ ਬਚਾਓ। ਅੱਜ ਮੈਂ ਕਰੋਨਾ ਵੀ ਤੁਸੀਂ ਜਾਣਦੇ ਹੀ ਹੋ। ਉਸ ਵੇਲੇ ਮੇਰੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਗੁਰਸਿੱਖਾਂ ਨੂੰ ਨਾਲ ਲੈ ਕੇ ਲਾਹੌਰ ਪਹੁੰਚਦੇ ਆ। ਦੇਖੋ, ਦੂਸਰੇ ਛੱਡ ਛੱਡ ਕੇ ਜਾ ਰਹੇ ਆ ਤੇ ਮੇਰੇ ਸਤਿਗੁਰੂ ਉੱਥੇ ਪਹੁੰਚਦੇ ਆ। ਜਿਹੜੇ ਇਸਲਾਮ ਨੂੰ ਮੰਨਣ ਵਾਲੇ ਸੀ ਉਹਨਾਂ ਨੂੰ ਦਫਨਾਇਆ, ਦੂਜਿਆਂ ਦੇ ਸੰਸਕਾਰ ਕੀਤੇ, ਰੋਗੀਆਂ ਦਾ ਇਲਾਜ ਕਰਾਇਆ। ਸਾਧ ਸੰਗਤ ਜੀ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਰੇ ਧੰਨ ਨਾਨਕ ਤੇਰੀ ਵੱਡੀ ਕਮਾਈ, ਜੈ ਜੈਕਾਰ ਹੋ ਰਹੀ ਹੈ। ਅਕਬਰ ਬਾਦਸ਼ਾਹ ਚਾਹੁੰਦਾ ਮੈਂ ਕੋਈ ਸੇਵਾ ਕਰਾਂ, ਮਾਰੇ ਕਿਤੇ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਸਾਰੀਆਂ ਬਰਕਤਾਂ ਜੇ ਕਰਨਾ ਤੇ ਇਹਨਾਂ ਦੇ ਤੂੰ ਜਿਹੜੇ ਮਾਮਲੇ ਤੇ ਟੈਕਸ ਉਹ ਮਾਫ ਕਰ ਦੇ, ਸਾਨੂੰ ਨਹੀਂ ਕੁਛ ਚਾਹੀਦਾ। ਸਮਾਂ ਆਇਆ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤਰਨਤਾਰਨ ਸਾਹਿਬ ਕੋਹੜੀ ਘਰ ਬਣਾਇਆ। ਕੋਹੜ ਦਾ ਰੋਗ ਬੜਾ ਭਿਆਨਕ ਰੋਗ ਹੈ, ਅੱਜ ਕੱਲ੍ਹ ਤਾਂ ਹੋਰ ਵੀ ਰੋਗ ਬੜੇ ਮਾੜੇ ਆ ਗਏ ਹੈ। ਤਾਂ ਮੇਰੇ ਪੰਚਮ ਪਾਤਸ਼ਾਹ ਆਪ ਕੋਹੜੀਆਂ ਕੋਲ ਜਾਂਦੇ ਆ ਸਾਧ ਸੰਗਤ ਜੀ, ਦੇਖੋ, ਤਾਂ ਕਿ ਇਹਨਾਂ ਦਾ ਦੁੱਖ ਘਟ ਜਾਵੇ, ਇਹਨਾਂ ਦਾ ਇਲਾਜ ਹੋਵੇ। ਜਿਹੜੇ ਜਿਨ੍ਹਾਂ ਨੂੰ ਮਨ ਦਾ ਕੋਹੜ ਹੈ, ਤਨ ਦਾ ਕੋਹੜ ਤੇ ਲੱਖਾਂ ਵਿੱਚੋਂ ਕਿਸੇ ਇੱਕ ਨੂੰ ਹੈ, ਪਰ ਮਨ ਦੇ ਕੋਹੜ ਦੇ ਤੋਂ ਤਾਂ ਲੱਖਾਂ ਚੋਂ ਕੋਈ ਇੱਕ ਅੱਧਾ ਬਚਿਆ ਹੈ। ਮਨ ਦਾ ਕੋਹੜ ਕੀ ਹੈ? ਹਉਮੈ ਸਭ ਤੋਂ ਵੱਡਾ ਰੋਗ ਹੈ। ਜਿਹੜਾ ਸਰੀਰ ਦਾ ਰੋਗ ਹੈ ਕਿੰਨਾ ਵੀ ਭਿਆਨਕ ਹੋਵੇ, ਸਰੀਰ ਖਤਮ ਹੋ ਗਿਆ, ਮਿੱਟੀ ਬਣ ਗਈ, ਰਾਖ ਬਣ ਗਿਆ, ਸਰੀਰ ਦਾ ਰੋਗ ਖਤਮ ਹੋ ਗਿਆ, ਪਰ ਜਿਹੜਾ ਮਨ ਦਾ ਰੋਗ ਹੈ ਉਹ ਸਰੀਰ ਦੇ ਖਤਮ ਹੋਣ ਨਾਲ ਖਤਮ ਨਹੀਂ ਹੁੰਦਾ, ਉਹ ਅੱਗੇ ਜਾਂਦਾ, ਉਹਦੇ ਕਰਕੇ ਜਨਮ ਦੇ ਚੱਕਰਾਂ 'ਚ ਪੈਂਦਾ। ਤੇ ਮੇਰੇ ਸਾਹਿਬ ਨੇ ਮਨ ਦੇ ਰੋਗੀਆਂ ਦਾ ਵੀ ਇਲਾਜ ਕੀਤਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ, ਸਰਬ ਰੋਗ ਕਾ ਔਖਦ ਨਾਮ ਕਲਿਆਣ ਮੰਗਲ ਗੁਣ ਗਾਮ। ਮੇਰਾ ਵੈਦ ਗੁਰੂ ਗੋਵਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੇ ਫੰਦਾ।